ਫਾਇਰਿੰਗ ਹੋਈ ਹੈ। ਘਟਨਾ ਸ਼ਾਮ ਉਸ ਸਮੇਂ ਵਾਪਰੀ ਜਦ ਪੁਲਿਸ ਕਥਿਤ ਮੁਲਜ਼ਮ ਨੂੰ ਲੁੱਟ-ਖੋਹ ਦੌਰਾਨ ਵਰਤੀ ਗਈ ਨਾਜਾਇਜ਼ ਪਿਸਤੌਲ ਦੀ ਰਿਕਵਰੀ ਕਰਨ ਲਈ ਦੱਸੀ ਥਾਂ ਤੇ ਲੈ ਕੇ ਪਹੁੰਚੀ ਸੀ, ਜਿੱਥੇ ਕਿ ਮੁਲਜ਼ਮ ਦੇ ਵੱਲੋਂ ਧਰਤੀ ਦੇ ਵਿੱਚੋਂ ਦੱਬੀ ਹੋਈ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਮੁਲਜ਼ਮ ਤੇ ਫਾਇਰ ਕੀਤਾ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਦੇ ਲਈ ਸਥਾਨਕ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਐਸਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਇਹ ਜੀ ਅ, ਬਾਰਾਂ ਤਾਰੀਖ ਦੀ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਥਾਣਾ ਗੋਬਿੰਦਗੜ੍ਹ ਦੇ ਵਿੱਚ ਇੱਕ ਇਤਲਾਹ ਆਈ ਸੀ ਕਿ ਅਰਬਾਜ਼ ਖਾਨ ਨਾਮ ਦੇ ਵਿਅਕਤੀ ਦੇ ਲੱਤਾਂ ਦੇ ਉੱਤੇ ਕਿਸੇ ਨੇ ਗੋਲੀ ਮਾਰੀ ਹੈ ਤੇ ਉਹਦੇ ਤੋਂ ਸੋਨੇ ਦੀ ਚੈਨ ਤੇ ਕਰੀਬ ਇੱਕ ਹਜ਼ਾਰ ਰੁਪਏ ਖੋਹ ਕੇ ਲੈ ਗਏ। ਇਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੇ ਸੀਨੀਅਰ ਅਫਸਰ ਡੀਐਸਪੀ ਸਾਹਿਬ ਤੇ ਐਸਐਚਓ ਤੇ ਇੰਚਾਰਜ ਸੀਆਈਏ ਤੁਰੰਤ ਹੀ ਜਾ ਕੇ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਇਮੀਡੀਏਟਲੀ ਜਿਹੜਾ ਇੰਜਰਡ ਪਰਸਨ ਸੀਗਾ, ਉਹਨੂੰ ਅ, ਸ- ਉਹ ਹਸਪਤਾਲ ਲੈ ਜਾ ਕੇ ਦਾਖਲ ਕਰਾਇਆ ਗਿਆ ਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਗਈ ਤੇ ਇਹਦੇ ਵਿੱਚ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਸ਼ਾਮਿਲ ਸਨ ਤੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਮਹਿਜ ਬਾਰਾਂ ਘੰਟਿਆਂ ਦੇ ਵਿੱਚ ਤਰਨਤਾਰਨ ਤੋਂ, ਉਹਦੇ ਚ ਤਿੰਨ ਸੀਗੇ, ਦੋ ਦੋਸ਼ੀ ਤਰਨਤਾਰਨ ਚੋਂ ਫੜ ਕੇ ਲੈ ਕੇ ਆ ਗਏ ਬਾਰਾਂ ਘੰਟਿਆਂ ਦੇ ਵਿੱਚ ਤੇ ਅੱਜ ਅ, ਉਹਨਾਂ ਨੂੰ ਜੱਜ ਸਾਹਿਬ ਦੇ ਉੱਤੇ ਪੇਸ਼ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ। ਉਹ ਜਿਹੜੇ ਦੋ ਦੋਸ਼ੀ ਸੀ, ਉਹਨਾਂ ਦਾ ਨਾਮ ਸੀ ਸਨੀ ਤੇ ਮਨਪ੍ਰੀਤ ਤੇ ਉਹਨਾਂ ਚੋਂ ਜਿਹੜਾ ਮੇਨ ਜਿਹੜਾ ਅ, ਦੋਸ਼ੀ ਸੀਗਾ, ਉਹ ਸੀਗਾ ਸਨੀ, ਜਿਹੜਾ ਮਾਸਟਰਮਾਈਂਡ ਸੀ। ਇਹ ਸਨੀ ਅ, ਨੇ ਸਾਨੂੰ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਜੀ ਉਸ ਨੂੰ ਜਿਹੜਾ ਵੈਪਨ ਤੋਂ ਫਾਇਰ ਕੀਤਾ ਸੀਗਾ, ਉਸਨੇ ਹੀ ਵੈਪਨ ਦੱਬਿਆ ਸੀਗਾ ਤੇ ਉਸਨੇ ਪੁਲਿਸ ਨੂੰ ਕਿਹਾ ਸੀਗਾ ਜੀ ਉਹਦੇ ਬਾਰੇ ਉਹ ਰਿਕਵਰ ਕਰਾ ਦੇਗਾ ਵੈਪਨ। ਤੇ ਉਹ ਪੁਲਿਸ ਪਾਰਟੀ ਜਦੋਂ ਉਹਦੇ ਨਾਲ ਇੱਥੇ ਆਈ ਵੈਪਨ ਰਿਕਵਰ ਕਰਨ ਦੇ ਲਈ, ਤੇ ਉਹ ਵੈਪਨ ਉਹਨੇ ਕੱਢ ਕੇ ਸਭ ਤੋਂ ਪਹਿਲੇ ਪੁਲਿਸ ਵੱਲ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਅ, ਸਾਡਾ ਜਿਹੜਾ ਇੱਕ ਸੀਨੀਅਰ ਕਾਂਸਟੇਬਲ ਸੀਗਾ ਸਤਨਾਮ, ਉਹ ਥੱਲੇ ਡਿੱਗ ਪਿਆ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਸਾਡੇ ਐਸਐਚਓ ਮੰਡੀ ਗੋਬਿੰਦਗੜ੍ਹ ਸੁਧੀਰ ਨੇ ਵੀ ਉਹਨਾਂ ਤੇ ਜਵਾਬੀ ਫਾਇਰ ਕੀਤਾ, ਜਿਹਦੇ ਵਿੱਚ ਉਹ ਜਿਹੜਾ ਸੰਨੀ ਸੀ, ਉਹ ਵੀ ਇੰਜਰ ਹੋ ਗਿਆ। ਦੋਨੋਂ ਹੀ, ਸਾਡਾ ਜਿਹੜਾ ਮੁਲਾਜ਼ਮ ਹੈ ਸਤਨਾਮ ਤੇ ਜਿਹੜਾ ਉਹ ਦੋਸ਼ੀ ਹੈ ਸੰਨੀ, ਦੋਨਾਂ ਨੂੰ ਹੀ ਫਿਲਹਾਲ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਤਾ ਗਿਆ ਤੇ ਉੱਥੇ ਉਹਨਾਂ ਦਾ ਉਹ ਜੇਰੇ ਇਲਾਜ ਹਨ। ਜਿਹੜਾ ਇਹ ਸੰਨੀ ਹੈ, ਇਹਦੇ ਬਾਰੇ ਮੈਂ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਕਿ ਇੱਥੇ ਪਹਿਲੇ ਵੀ ਜਿਹੜਾ ਇੱਕ ਅਟੈਂਪਟ ਟੂ ਮਰਡਰ ਦਾ ਪਰਚਾ ਪਟਿਆਲੇ ਵਿਖੇ ਦਰਜ ਹੈ, ਜਿਹਦੇ ਵਿੱਚ ਹੁਣੀ ਦੋ ਹਜ਼ਾਰ ਤੇਈ ਦੇ ਵਿੱਚ ਹੀ ਅ, ਸਜ਼ਾ ਜੇਲ੍ਹ ਤੋਂ ਬਾਹਰ ਆਇਆ ਤੇ ਅ, ਇਹ ਜਿਹੜੀ ਵੈਪਨ ਨੂੰ ਲੈ ਕੇ ਇਸਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਤਰੀਕੇ ਦੀ ਅ, ਜਿਹੜੀ ਹੈਗੀ ਆ ਵੀਡੀਓਜ਼ ਵਗੈਰਾ ਇਹ ਪਾਉਂਦਾ ਰਿਹਾ ਹੈ, ਜਿਹਦੇ ਵਿੱਚ ਇਹ ਦਹਿਸ਼ਤ ਦਾ ਮਾਹੌਲ ਸਾਡੇ ਇਲਾਕੇ ਦੇ ਵਿੱਚ ਇੱਕ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਸੀਗਾ। ਇਸ ਤੋਂ ਇਲਾਵਾ ਅ, ਇਹ ਸਾਨੂੰ ਇਹ ਵੀ ਇਤਲਾਹ ਮਿਲੀ ਹੈ ਕਿ ਸ਼ਹਿਰ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਟਰੱਕਸ ਦੀ ਪਾਸਿੰਗ ਹੁੰਦੀ ਹੈ, ਉਹਦੇ ਵਿੱਚ ਵੀ ਜਿਹੜੀ ਇਹਦੀ ਇੱਕ ਅਹਿਮ ਭੂਮਿਕਾ ਸੀ। ਤੇ ਫਿਲਹਾਲ ਜਿਹੜੇ ਹੈਗੇ ਇਸ ਮੁਕੱਦਮੇ ਦੀ ਤਫਤੀਸ਼ ਅੱਗੇ ਜਾਰੀ ਹੈ ਤੇ ਅ, ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਤੇ ਕੱਲ ਫਿਰ ਦੁਬਾਰਾ ਆਪਾਂ ਜੱਜ ਸਾਹਿਬ ਤੇ ਉੱਤੇ ਪੇਸ਼ ਕਰਾਂਗੇ। ਤੇ ਅੱਜ ਜਿਹੜੀ ਸਾਡੇ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ, ਉਸ ਉਸ ਨੂੰ ਲੈ ਕੇ ਇੱਕ ਵੱਖਰੀ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਜਾਊਗੀ ਤੇ ਅੱਗੇ ਜਿਹੜੀ ਹੈਗੀ ਹੈ ਦੋਨੇ ਮੁਕੱਦਮਿਆਂ ਦੀ ਤਫਤੀਸ਼ ਤੱਥਾਂ ਦੇ ਮੁਤਾਬਿਕ ਤੇ ਕਾਨੂੰਨ ਮੁਤਾਬਿਕ ਅਮਲ ਚ ਲਿਆਂਦੀ ਜਾਊ। ਦੇਖੋ, ਇਨੀਸ਼ੀਅਲੀ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ, ਪੈਸੇ ਦਾ ਲੈਣ ਦੇਣ ਸੀਗਾ, ਇਹਨਾਂ ਦਾ ਇਕੱਠੇ ਕਾਰੋਬਾਰ ਵੀ ਸੀਗਾ ਤੇ ਇਹ ਆਪਸੀ ਪੈਸੇ ਦੇ ਲੈਣ ਦੇਣ ਦੇ ਡਿਸਪਿਊਟ ਦੇ ਚੱਕਰ ਦੇ ਵਿੱਚ ਤੇ ਐਟ the same time ਕਿਉਂਕਿ ਇਹਦਾ ਇੱਕ ਆਪ ਦਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਜਿੱਦਾਂ ਮੈਂ ਦੱਸਿਆ ਪ- ਸਦਰ ਪਟਿਆਲੇ ਵੀ ਦੇ ਚ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਹੈ।
ਇਹ ਰਿਸ਼ਤੇਦਾਰ ਵੀ ਨੇ ਸਰ ਆਪਸ 'ਚ?
ਜੀ, ਆਪਸ 'ਚ ਕਜ਼ਨ ਬ੍ਰਦਰ ਵੀ ਨੇ, ਉਹਦੇ ਭੂਆ ਦਾ ਮੁੰਡਾ ਹੈ ਬੇਸਿਕਲੀ ਜਿਹੜਾ ਹੈਗਾ ਇਹ ਅ, ਆਪਣਾ ਸੰਨੀ, ਤੇ ਉਸਨੇ ਜਿਹੜੀ ਹੈਗੀ ਆ ਇਹ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਆਪਸੀ ਇਹਨਾਂ ਦੀ ਰੰਜਿਸ਼ ਸੀਗੀ। ਤੇ ਇਹਦੇ ਕੋਲ ਇੱਕ ਅ, ਜਿਹੜੀ ਹੈਗੀ ਇਲੀਗਲ ਵੈਪਨ ਸੀਗਾ ਬੱਤੀ ਬੋਰ ਦਾ, ਉਹ ਇਹਦੇ ਕੋਲ ਅਨਲਾਇਸੈਂਸੀ ਇਲੀਗਲ ਵੈਪਨ ਸੀਗਾ, ਜਿਹਦੇ ਤੇ ਜਿਹਦੀ ਵਰਤੋਂ ਕਰਦੇ ਹੋਏ ਇਹਨਾਂ ਜਿਹੜਾ ਸੀਗਾ ਉਹਦੇ ਤੇ ਅਰਬਾਜ਼ ਖਾਨ ਤੇ ਫਾਇਰ। ਸੰਨੀ ਤੇ ਵੀ ਗੋਲੀ ਜਿਹੜੀ ਹੈਗੀ ਆ ਆਪਣੇ ਲੱਤਾਂ ਤੇ ਵੱਜੀ ਹੈ ਜੀ ਗੋਲੀ, ਤੇ ਉਹ ਸੇਫ ਤਰੀਕੇ ਨਾਲ ਸਾਰਾ ਜਿਹੜਾ ਹੈਗਾ ਉਹ ਕੀਤਾ ਗਿਆ ਹੈ। ਤੇ ਫਿਲਹਾਲ ਉਹ ਜੇਰੇ ਇਲਾਜ ਹਨ, ਆਊਟ ਆਫ ਡੇਂਜਰ ਹੈ, ਤੇ ਸਾਡਾ ਮੁਲਾਜ਼ਮ ਵੀ ਜਿਹੜਾ ਹੈਗਾ ਕਾਫੀ ਜ਼ਖਮੀ ਹੋਇਆ ਜੀ, ਉਹ ਵੀ ਜੇਰੇ ਇਲਾਜ।
ਮੰਡੀ ਗੋਬਿੰਦਗੜ੍ਹ ਦੇ ਫੋਕਲ ਪੁਆਇੰਟ ਦੇ ਨਜ਼ਦੀਕ ਪੁਲਿਸ ਅਤੇ ਲੁੱਟ-ਖੋਹ ਕਰਨ ਵਾਲੇ ਕਥਿਤ ਮੁਲਜ਼ਮ ਵਿਚਕਾਰ ਫਾਇਰਿੰਗ ਹੋਈ ਹੈ। ਘਟਨਾ ਸ਼ਾਮ ਉਸ ਸਮੇਂ ਵਾਪਰੀ ਜਦ ਪੁਲਿਸ ਕਥਿਤ ਮੁਲਜ਼ਮ ਨੂੰ ਲੁੱਟ-ਖੋਹ ਦੌਰਾਨ ਵਰਤੀ ਗਈ ਨਾਜਾਇਜ਼ ਪਿਸਤੌਲ ਦੀ ਰਿਕਵਰੀ ਕਰਨ ਲਈ ਦੱਸੀ ਥਾਂ ਤੇ ਲੈ ਕੇ ਪਹੁੰਚੀ ਸੀ, ਜਿੱਥੇ ਕਿ ਮੁਲਜ਼ਮ ਦੇ ਵੱਲੋਂ ਧਰਤੀ ਦੇ ਵਿੱਚੋਂ ਦੱਬੀ ਹੋਈ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਮੁਲਜ਼ਮ ਤੇ ਫਾਇਰ ਕੀਤਾ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਦੇ ਲਈ ਸਥਾਨਕ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਐਸਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਇਹ ਜੀ ਅ, ਬਾਰਾਂ ਤਾਰੀਖ ਦੀ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਥਾਣਾ ਗੋਬਿੰਦਗੜ੍ਹ ਦੇ ਵਿੱਚ ਇੱਕ ਇਤਲਾਹ ਆਈ ਸੀ ਕਿ ਅਰਬਾਜ਼ ਖਾਨ ਨਾਮ ਦੇ ਵਿਅਕਤੀ ਦੇ ਲੱਤਾਂ ਦੇ ਉੱਤੇ ਕਿਸੇ ਨੇ ਗੋਲੀ ਮਾਰੀ ਹੈ ਤੇ ਉਹਦੇ ਤੋਂ ਸੋਨੇ ਦੀ ਚੈਨ ਤੇ ਕਰੀਬ ਇੱਕ ਹਜ਼ਾਰ ਰੁਪਏ ਖੋਹ ਕੇ ਲੈ ਗਏ। ਇਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੇ ਸੀਨੀਅਰ ਅਫਸਰ ਡੀਐਸਪੀ ਸਾਹਿਬ ਤੇ ਐਸਐਚਓ ਤੇ ਇੰਚਾਰਜ ਸੀਆਈਏ ਤੁਰੰਤ ਹੀ ਜਾ ਕੇ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਇਮੀਡੀਏਟਲੀ ਜਿਹੜਾ ਇੰਜਰਡ ਪਰਸਨ ਸੀਗਾ ਉਹਨੂੰ ਅ, ਸ- ਉਹ ਹਸਪਤਾਲ ਲੈ ਜਾ ਕੇ ਦਾਖਲ ਕਰਾਇਆ ਗਿਆ ਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਗਈ। ਤੇ ਇਹਦੇ ਵਿੱਚ ਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਸ਼ਾਮਿਲ ਸਨ। ਤੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਮਹਿਜ ਬਾਰਾਂ ਘੰਟਿਆਂ ਦੇ ਵਿੱਚ ਤਰਨਤਾਰਨ ਤੋਂ, ਉਹਦੇ ਚ ਤਿੰਨ ਸੀਗੇ, ਦੋ ਦੋਸ਼ੀ ਤਰਨਤਾਰਨ ਚੋਂ ਫੜ ਕੇ ਲੈ ਕੇ ਆ ਗਏ ਬਾਰਾਂ ਘੰਟਿਆਂ ਦੇ ਵਿੱਚ। ਤੇ ਅੱਜ ਅ, ਉਹਨਾਂ ਨੂੰ ਜੱਜ ਸਾਹਿਬ ਦੇ ਉੱਤੇ ਪੇਸ਼ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ। ਉਹ ਜਿਹੜੇ ਦੋ ਦੋਸ਼ੀ ਸੀ ਉਹਨਾਂ ਦਾ ਨਾਮ ਸੀ ਸੰਨੀ ਤੇ ਮਨਪ੍ਰੀਤ, ਤੇ ਉਹਨਾਂ ਚੋਂ ਜਿਹੜਾ ਮੇਨ ਜਿਹੜਾ ਅ, ਦੋਸ਼ੀ ਸੀਗਾ ਉਹ ਸੀਗਾ ਸੰਨੀ, ਜਿਹੜਾ ਮਾਸਟਰਮਾਈਂਡ ਸੀ।
ਇਹ ਸਨੀ ਅ, ਨੇ ਸਾਨੂੰ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਜੀ ਉਸ ਨੂੰ ਜਿਹੜਾ ਵੈਪਨ ਤੋਂ ਫਾਇਰ ਕੀਤਾ ਸੀਗਾ, ਉਸਨੇ ਹੀ ਵੈਪਨ ਦੱਬਿਆ ਸੀਗਾ ਤੇ ਉਸਨੇ ਪੁਲਿਸ ਨੂੰ ਕਿਹਾ ਸੀਗਾ ਜੀ ਉਹਦੇ ਬਾਰੇ ਉਹ ਰਿਕਵਰ ਕਰਾ ਦੇਗਾ ਵੈਪਨ। ਤੇ ਉਹ ਪੁਲਿਸ ਪਾਰਟੀ ਜਦੋਂ ਉਹਦੇ ਨਾਲ ਇੱਥੇ ਆਈ ਵੈਪਨ ਰਿਕਵਰ ਕਰਨ ਦੇ ਲਈ, ਤੇ ਉਹ ਵੈਪਨ ਉਹਨੇ ਕੱਢ ਕੇ ਸਭ ਤੋਂ ਪਹਿਲੇ ਪੁਲਿਸ ਵੱਲ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਅ, ਸਾਡਾ ਜਿਹੜਾ ਇੱਕ ਸੀਨੀਅਰ ਕਾਂਸਟੇਬਲ ਸੀਗਾ ਸਤਨਾਮ, ਉਹ ਥੱਲੇ ਡਿੱਗ ਪਿਆ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਸਾਡੇ ਐਸਐਚਓ ਮੰਡੀ ਗੋਬਿੰਦਗੜ੍ਹ ਸੁਧੀਰ ਨੇ ਵੀ ਉਹਨਾਂ ਤੇ ਜਵਾਬੀ ਫਾਇਰ ਕੀਤਾ, ਜਿਹਦੇ ਵਿੱਚ ਉਹ ਜਿਹੜਾ ਸੰਨੀ ਸੀ ਉਹ ਵੀ ਇੰਜਰ ਹੋ ਗਿਆ। ਦੋਨੋਂ ਹੀ ਸਾਡਾ ਜਿਹੜਾ ਮੁਲਾਜ਼ਮ ਹੈ ਸਤਨਾਮ ਤੇ ਜਿਹੜਾ ਉਹ ਦੋਸ਼ੀ ਹੈ ਸੰਨੀ, ਦੋਨਾਂ ਨੂੰ ਹੀ ਫਿਲਹਾਲ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਤਾ ਗਿਆ ਤੇ ਉੱਥੇ ਉਹਨਾਂ ਦਾ ਉਹ ਜੇਰੇ ਇਲਾਜ ਹਨ। ਜਿਹੜਾ ਇਹ ਸੰਨੀ ਹੈ, ਇਹਦੇ ਬਾਰੇ ਮੈਂ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਕਿ ਇੱਥੇ ਪਹਿਲੇ ਵੀ ਜਿਹੜਾ ਇੱਕ ਅਟੈਂਪਟ ਟੂ ਮਰਡਰ ਦਾ ਪਰਚਾ ਪਟਿਆਲੇ ਵਿਖੇ ਦਰਜ ਹੈ, ਜਿਹਦੇ ਵਿੱਚ ਹੁਣੀ ਦੋ ਹਜ਼ਾਰ ਤੇਈ ਦੇ ਵਿੱਚ ਹੀ ਅ, ਸਜ਼ਾ ਜੇਲ੍ਹ ਤੋਂ ਬਾਹਰ ਆਇਆ। ਤੇ ਅ, ਇਹ ਜਿਹੜੀ ਵੈਪਨ ਨੂੰ ਲੈ ਕੇ ਇਸਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਤਰੀਕੇ ਦੀ ਅ, ਜਿਹੜੀ ਹੈਗੀ ਆ ਵੀਡੀਓਜ਼ ਵਗੈਰਾ ਇਹ ਪਾਉਂਦਾ ਰਿਹਾ ਹੈ, ਜਿਹਦੇ ਵਿੱਚ ਇਹ ਦਹਿਸ਼ਤ ਦਾ ਮਾਹੌਲ ਸਾਡੇ ਇਲਾਕੇ ਦੇ ਵਿੱਚ ਇੱਕ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਸੀਗਾ। ਇਸ ਤੋਂ ਇਲਾਵਾ ਅ, ਇਹ ਸਾਨੂੰ ਇਹ ਵੀ ਇਤਲਾਹ ਮਿਲੀ ਹੈ ਕਿ ਸ਼ਹਿਰ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਟਰੱਕਸ ਦੀ ਪਾਸਿੰਗ ਹੁੰਦੀ ਹੈ, ਉਹਦੇ ਵਿੱਚ ਵੀ ਜਿਹੜੀ ਇਹਦੀ ਇੱਕ ਅਹਿਮ ਭੂਮਿਕਾ ਸੀ। ਤੇ ਅ, ਅ, ਫਿਲਹਾਲ ਜਿਹੜੇ ਹੈਗੇ ਇਸ ਮੁਕੱਦਮੇ ਦੀ ਤਫਤੀਸ਼ ਅੱਗੇ ਜਾਰੀ ਹੈ ਤੇ ਅ, ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਤੇ ਕੱਲ ਫਿਰ ਦੁਬਾਰਾ ਆਪਾਂ ਜੱਜ ਸਾਹਿਬ ਤੇ ਉੱਤੇ ਪੇਸ਼ ਕਰਾਂਗੇ। ਤੇ ਅੱਜ ਜਿਹੜੀ ਸਾਡੇ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ, ਉਸ ਉਸ ਨੂੰ ਲੈ ਕੇ ਇੱਕ ਵੱਖਰੀ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਜਾਊਗੀ ਤੇ ਅੱਗੇ ਜਿਹੜੀ ਹੈਗੀ ਹੈ ਦੋਨੇ ਮੁਕੱਦਮਿਆਂ ਦੀ ਤਫਤੀਸ਼ ਤੱਥਾਂ ਦੇ ਮੁਤਾਬਿਕ ਤੇ ਕਾਨੂੰਨ ਮੁਤਾਬਿਕ ਅਮਲ ਚ ਲਿਆਂਦੀ ਜਾਊ। ਦੇਖੋ, ਇਨੀਸ਼ੀਅਲੀ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ, ਪੈਸੇ ਦਾ ਲੈਣ ਦੇਣ ਸੀਗਾ, ਇਹਨਾਂ ਦਾ ਇਕੱਠੇ ਕਾਰੋਬਾਰ ਵੀ ਸੀਗਾ ਤੇ ਇਹ ਆਪਸੀ ਪੈਸੇ ਦੇ ਲੈਣ ਦੇਣ ਦੇ ਡਿਸਪਿਊਟ ਦੇ ਚੱਕਰ ਦੇ ਵਿੱਚ ਤੇ ਐਟ the same time ਕਿਉਂਕਿ ਇਹਦਾ ਇੱਕ ਆਪ ਦਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਜਿੱਦਾਂ ਮੈਂ ਦੱਸਿਆ ਪ- ਸਦਰ ਪਟਿਆਲੇ ਵੀ ਦੇ ਚ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਹੈ।
ਇਹ ਰਿਸ਼ਤੇਦਾਰ ਵੀ ਨੇ ਸਰ ਆਪਸ 'ਚ?
ਜੀ, ਆਪਸ 'ਚ ਕਜ਼ਨ ਬ੍ਰਦਰ ਵੀ ਨੇ, ਉਹਦੇ ਭੂਆ ਦਾ ਮੁੰਡਾ ਹੈ ਬੇਸਿਕਲੀ ਜਿਹੜਾ ਹੈਗਾ ਇਹ ਅ, ਆਪਣਾ ਸੰਨੀ। ਤੇ ਉਸਨੇ ਜਿਹੜੀ ਹੈਗੀ ਆ ਇਹ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਆਪਸੀ ਇਹਨਾਂ ਦੀ ਰੰਜਿਸ਼ ਸੀਗੀ ਤੇ ਇਹਦੇ ਕੋਲ ਇੱਕ ਅ, ਜਿਹੜੀ ਹੈਗੀ ਇਲੀਗਲ ਵੈਪਨ ਸੀਗਾ ਬੱਤੀ ਬੋਰ ਦਾ, ਉਹ ਇਹਦੇ ਕੋਲ ਅਨਲਾਇਸੈਂਸੀ ਇਲੀਗਲ ਵੈਪਨ ਸੀਗਾ, ਜਿਹਦੇ ਤੇ ਜਿਹਦੀ ਵਰਤੋਂ ਕਰਦੇ ਹੋਏ ਇਹਨਾਂ ਜਿਹੜਾ ਸੀਗਾ ਉਹਦੇ ਤੇ ਅਰਬਾਜ਼ ਖਾਨ ਤੇ ਫਾਇਰ। ਸੰਨੀ ਤੇ ਵੀ ਗੋਲੀ ਜਿਹੜੀ ਹੈਗੀ ਆ ਆਪਣੇ ਲੱਤਾਂ ਤੇ ਵੱਜੀ ਹੈ ਜੀ ਗੋਲੀ, ਤੇ ਉਹ ਸੇਫ ਤਰੀਕੇ ਨਾਲ ਸਾਰਾ ਜਿਹੜਾ ਹੈਗਾ ਉਹ ਕੀਤਾ ਗਿਆ ਹੈ ਤੇ ਫਿਲਹਾਲ ਉਹ ਜੇਰੇ ਇਲਾਜ ਹਨ, ਆਊਟ ਆਫ ਡੇਂਜਰ ਹੈ ਤੇ ਸਾਡਾ ਮੁਲਾਜ਼ਮ ਵੀ ਜਿਹੜਾ ਹੈਗਾ ਕਾਫੀ ਜ਼ਖਮੀ ਹੋਇਆ ਜੀ, ਉਹ ਵੀ ਜੇਰੇ ਇਲਾਜ।
ਮੰਡੀ ਗੋਬਿੰਦਗੜ੍ਹ ਦੇ ਫੋਕਲ ਪੁਆਇੰਟ ਦੇ ਨਜ਼ਦੀਕ ਪੁਲਿਸ ਅਤੇ ਲੁੱਟ-ਖੋਹ ਕਰਨ ਵਾਲੇ ਕਥਿਤ ਮੁਲਜ਼ਮ ਵਿਚਕਾਰ ਫਾਇਰਿੰਗ ਹੋਈ ਹੈ। ਘਟਨਾ ਸ਼ਾਮ ਉਸ ਸਮੇਂ ਵਾਪਰੀ ਜਦ ਪੁਲਿਸ ਕਥਿਤ ਮੁਲਜ਼ਮ ਨੂੰ ਲੁੱਟ-ਖੋਹ ਦੌਰਾਨ ਵਰਤੀ ਗਈ ਨਾਜਾਇਜ਼ ਪਿਸਤੌਲ ਦੀ ਰਿਕਵਰੀ ਕਰਨ ਲਈ ਦੱਸੀ ਥਾਂ ਤੇ ਲੈ ਕੇ ਪਹੁੰਚੀ ਸੀ, ਜਿੱਥੇ ਕਿ ਮੁਲਜ਼ਮ ਦੇ ਵੱਲੋਂ ਧਰਤੀ ਦੇ ਵਿੱਚੋਂ ਦੱਬੀ ਹੋਈ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਮੁਲਜ਼ਮ ਤੇ ਫਾਇਰ ਕੀਤਾ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਦੇ ਲਈ ਸਥਾਨਕ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਐਸਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਇਹ ਜੀ ਅ, ਬਾਰਾਂ ਤਾਰੀਖ ਦੀ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਥਾਣਾ ਗੋਬਿੰਦਗੜ੍ਹ ਦੇ ਵਿੱਚ ਇੱਕ ਇਤਲਾਹ ਆਈ ਸੀ ਕਿ ਅਰਬਾਜ਼ ਖਾਨ ਨਾਮ ਦੇ ਵਿਅਕਤੀ ਦੇ ਲੱਤਾਂ ਦੇ ਉੱਤੇ ਕਿਸੇ ਨੇ ਗੋਲੀ ਮਾਰੀ ਹੈ ਤੇ ਉਹਦੇ ਤੋਂ ਸੋਨੇ ਦੀ ਚੈਨ ਤੇ ਕਰੀਬ ਇੱਕ ਹਜ਼ਾਰ ਰੁਪਏ ਖੋਹ ਕੇ ਲੈ ਗਏ।
ਇਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੇ ਸੀਨੀਅਰ ਅਫਸਰ ਡੀਐਸਪੀ ਸਾਹਿਬ ਤੇ ਐਸਐਚਓ ਤੇ ਇੰਚਾਰਜ ਸੀਆਈਏ ਤੁਰੰਤ ਹੀ ਜਾ ਕੇ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਇਮੀਡੀਏਟਲੀ ਜਿਹੜਾ ਇੰਜਰਡ ਪਰਸਨ ਸੀਗਾ, ਉਹਨੂੰ ਅ, ਸ- ਉਹ ਹਸਪਤਾਲ ਲੈ ਜਾ ਕੇ ਦਾਖਲ ਕਰਾਇਆ ਗਿਆ ਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਗਈ ਤੇ ਇਹਦੇ ਵਿੱਚ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਸ਼ਾਮਿਲ ਸਨ ਤੇ ਪੁਲਿਸ ਨੇ ਬੜੀ ਮੁਸ਼ਤੈਦੀ ਨਾਲ ਤੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਮਹਿਜ ਬਾਰਾਂ ਘੰਟਿਆਂ ਦੇ ਵਿੱਚ ਤਰਨਤਾਰਨ ਤੋਂ, ਉਹਦੇ ਚ ਤਿੰਨ ਸੀਗੇ, ਦੋ ਦੋਸ਼ੀ ਤਰਨਤਾਰਨ ਚੋਂ ਫੜ ਕੇ ਲੈ ਕੇ ਆ ਗਏ ਬਾਰਾਂ ਘੰਟਿਆਂ ਦੇ ਵਿੱਚ। ਤੇ ਅੱਜ ਅ, ਉਹਨਾਂ ਨੂੰ ਜੱਜ ਸਾਹਿਬ ਦੇ ਉੱਤੇ ਪੇਸ਼ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ। ਉਹ ਜਿਹੜੇ ਦੋ ਦੋਸ਼ੀ ਸੀ, ਉਹਨਾਂ ਦਾ ਨਾਮ ਸੀ ਸੰਨੀ ਤੇ ਮਨਪ੍ਰੀਤ ਤੇ ਉਹਨਾਂ ਚੋਂ ਜਿਹੜਾ ਮੇਨ ਜਿਹੜਾ ਅ, ਦੋਸ਼ੀ ਸੀਗਾ, ਉਹ ਸੀਗਾ ਸੰਨੀ, ਜਿਹੜਾ ਮਾਸਟਰਮਾਈਂਡ ਸੀ। ਇਹ ਸਨੀ ਅ, ਨੇ ਸਾਨੂੰ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਜੀ ਉਸ ਨੂੰ ਜਿਹੜਾ ਵੈਪਨ ਤੋਂ ਫਾਇਰ ਕੀਤਾ ਸੀਗਾ, ਉਸਨੇ ਹੀ ਵੈਪਨ ਦੱਬਿਆ ਸੀਗਾ ਤੇ ਉਸਨੇ ਪੁਲਿਸ ਨੂੰ ਕਿਹਾ ਸੀਗਾ ਜੀ ਉਹਦੇ ਬਾਰੇ ਉਹ ਰਿਕਵਰ ਕਰਾ ਦੇਗਾ ਵੈਪਨ। ਤੇ ਉਹ ਪੁਲਿਸ ਪਾਰਟੀ ਜਦੋਂ ਉਹਦੇ ਨਾਲ ਇੱਥੇ ਆਈ ਵੈਪਨ ਰਿਕਵਰ ਕਰਨ ਦੇ ਲਈ, ਤੇ ਉਹ ਵੈਪਨ ਉਹਨੇ ਕੱਢ ਕੇ ਸਭ ਤੋਂ ਪਹਿਲੇ ਪੁਲਿਸ ਵੱਲ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਅ, ਸਾਡਾ ਜਿਹੜਾ ਇੱਕ ਸੀਨੀਅਰ ਕਾਂਸਟੇਬਲ ਸੀਗਾ ਸਤਨਾਮ, ਉਹ ਥੱਲੇ ਡਿੱਗ ਪਿਆ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਸਾਡੇ ਐਸਐਚਓ ਮੰਡੀ ਗੋਬਿੰਦਗੜ੍ਹ ਸੁਧੀਰ ਨੇ ਵੀ ਉਹਨਾਂ ਤੇ ਜਵਾਬੀ ਫਾਇਰ ਕੀਤਾ, ਜਿਹਦੇ ਵਿੱਚ ਉਹ ਜਿਹੜਾ ਸੰਨੀ ਸੀ ਉਹ ਵੀ ਇੰਜਰ ਹੋ ਗਿਆ। ਦੋਨੋਂ ਹੀ, ਸਾਡਾ ਜਿਹੜਾ ਮੁਲਾਜ਼ਮ ਹੈ ਸਤਨਾਮ ਤੇ ਜਿਹੜਾ ਉਹ ਦੋਸ਼ੀ ਹੈ ਸੰਨੀ, ਦੋਨਾਂ ਨੂੰ ਹੀ ਫਿਲਹਾਲ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਤਾ ਗਿਆ ਤੇ ਉੱਥੇ ਉਹਨਾਂ ਦਾ ਉਹ ਜੇਰੇ ਇਲਾਜ ਹਨ। ਜਿਹੜਾ ਇਹ ਸੰਨੀ ਹੈ, ਇਹਦੇ ਬਾਰੇ ਮੈਂ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਕਿ ਇੱਥੇ ਪਹਿਲੇ ਵੀ ਜਿਹੜਾ ਇੱਕ ਅਟੈਂਪਟ ਟੂ ਮਰਡਰ ਦਾ ਪਰਚਾ ਪਟਿਆਲੇ ਵਿਖੇ ਦਰਜ ਹੈ, ਜਿਹਦੇ ਵਿੱਚ ਹੁਣੀ ਦੋ ਹਜ਼ਾਰ ਤੇਈ ਦੇ ਵਿੱਚ ਹੀ ਅ, ਸਜ਼ਾ ਜੇਲ੍ਹ ਤੋਂ ਬਾਹਰ ਆਇਆ ਤੇ ਅ, ਇਹ ਜਿਹੜੀ ਵੈਪਨ ਨੂੰ ਲੈ ਕੇ ਇਸਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਤਰੀਕੇ ਦੀ ਅ, ਜਿਹੜੀ ਹੈਗੀ ਆ ਵੀਡੀਓਜ਼ ਵਗੈਰਾ ਇਹ ਪਾਉਂਦਾ ਰਿਹਾ ਹੈ, ਜਿਹਦੇ ਵਿੱਚ ਇਹ ਦਹਿਸ਼ਤ ਦਾ ਮਾਹੌਲ ਸਾਡੇ ਇਲਾਕੇ ਦੇ ਵਿੱਚ ਇੱਕ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਸੀਗਾ। ਇਸ ਤੋਂ ਇਲਾਵਾ ਅ, ਇਹ ਸਾਨੂੰ ਇਹ ਵੀ ਇਤਲਾਹ ਮਿਲੀ ਹੈ ਕਿ ਸ਼ਹਿਰ ਦੇ ਵਿੱਚ ਇਹ ਜਿਹੜਾ ਇਲੀਗਲ ਤਰੀਕੇ ਨਾਲ ਟਰੱਕਸ ਦੀ ਪਾਸਿੰਗ ਹੁੰਦੀ ਹੈ, ਉਹਦੇ ਵਿੱਚ ਵੀ ਜਿਹੜੀ ਇਹਦੀ ਇੱਕ ਅਹਿਮ ਭੂਮਿਕਾ ਸੀ। ਤੇ ਅ, ਅ, ਫਿਲਹਾਲ ਜਿਹੜੇ ਹੈਗੇ ਇਸ ਮੁਕੱਦਮੇ ਦੀ ਤਫਤੀਸ਼ ਅੱਗੇ ਜਾਰੀ ਹੈ ਤੇ ਅ, ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਤੇ ਕੱਲ ਫਿਰ ਦੁਬਾਰਾ ਆਪਾਂ ਜੱਜ ਸਾਹਿਬ ਤੇ ਉੱਤੇ ਪੇਸ਼ ਕਰਾਂਗੇ। ਤੇ ਅੱਜ ਜਿਹੜੀ ਸਾਡੇ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ, ਉਸ ਉਸ ਨੂੰ ਲੈ ਕੇ ਇੱਕ ਵੱਖਰੀ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਜਾਊਗੀ ਤੇ ਅੱਗੇ ਜਿਹੜੀ ਹੈਗੀ ਹੈ ਦੋਨੇ ਮੁਕੱਦਮਿਆਂ ਦੀ ਤਫਤੀਸ਼ ਤੱਥਾਂ ਦੇ ਮੁਤਾਬਿਕ ਤੇ ਕਾਨੂੰਨ ਮੁਤਾਬਿਕ ਅਮਲ ਚ ਲਿਆਂਦੀ ਜਾਊ। ਦੇਖੋ, ਇਨੀਸ਼ੀਅਲੀ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ, ਪੈਸੇ ਦਾ ਲੈਣ ਦੇਣ ਸੀਗਾ, ਇਹਨਾਂ ਦਾ ਇਕੱਠੇ ਕਾਰੋਬਾਰ ਵੀ ਸੀਗਾ ਤੇ ਇਹ ਆਪਸੀ ਪੈਸੇ ਦੇ ਲੈਣ ਦੇਣ ਦੇ ਡਿਸਪਿਊਟ ਦੇ ਚੱਕਰ ਦੇ ਵਿੱਚ ਤੇ ਐਟ the same time ਕਿਉਂਕਿ ਇਹਦਾ ਇੱਕ ਆਪ ਦਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਜਿੱਦਾਂ ਮੈਂ ਦੱਸਿਆ ਪ- ਸਦਰ ਪਟਿਆਲੇ ਵੀ ਦੇ ਚ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਹੈ।
ਇਹ ਰਿਸ਼ਤੇਦਾਰ ਵੀ ਨੇ ਸਰ ਆਪਸ 'ਚ?
ਜੀ, ਆਪਸ 'ਚ ਕਜ਼ਨ ਬ੍ਰਦਰ ਵੀ ਨੇ, ਉਹਦੇ ਭੂਆ ਦਾ ਮੁੰਡਾ ਹੈ ਬੇਸਿਕਲੀ ਜਿਹੜਾ ਹੈਗਾ ਇਹ ਆਪਣਾ ਸੰਨੀ।
ਤੇ ਉਸਨੇ ਜਿਹੜੀ ਹੈਗੀ ਆ ਇਹ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਆਪਸੀ ਇਹਨਾਂ ਦੀ ਰੰਜਿਸ਼ ਸੀਗੀ ਤੇ ਇਹਦੇ ਕੋਲ ਇੱਕ ਅ, ਜਿਹੜੀ ਹੈਗੀ ਇਲੀਗਲ ਵੈਪਨ ਸੀਗਾ ਬੱਤੀ ਬੋਰ ਦਾ, ਉਹ ਇਹਦੇ ਕੋਲ ਅਨਲਾਇਸੈਂਸੀ ਇਲੀਗਲ ਵੈਪਨ ਸੀਗਾ, ਜਿਹਦੇ ਤੇ ਜਿਹਦੀ ਵਰਤੋਂ ਕਰਦੇ ਹੋਏ ਇਹਨਾਂ ਜਿਹੜਾ ਸੀਗਾ ਉਹਦੇ ਤੇ ਅਰਬਾਜ਼ ਖਾਨ ਤੇ ਫਾਇਰ। ਸਨੀ ਤੇ ਵੀ ਗੋਲੀ ਜਿਹੜੀ ਹੈਗੀ ਆ ਆਪਣੇ ਲੱਤਾਂ ਤੇ ਵੱਜੀ ਹੈ ਜੀ ਗੋਲੀ, ਤੇ ਉਹ ਸੇਫ ਤਰੀਕੇ ਨਾਲ ਸਾਰਾ ਜਿਹੜਾ ਹੈਗਾ ਉਹ ਕੀਤਾ ਗਿਆ ਹੈ ਤੇ ਫਿਲਹਾਲ ਉਹ ਜੇਰੇ ਇਲਾਜ ਹਨ, ਆਊਟ ਆਫ ਡੇਂਜਰ ਹੈ ਤੇ ਸਾਡਾ ਮੁਲਾਜ਼ਮ ਵੀ ਜਿਹੜਾ ਹੈਗਾ ਕਾਫੀ ਜ਼ਖਮੀ ਹੋਇਆ ਜੀ, ਉਹ ਵੀ ਜੇਰੇ ਇਲਾਜ।
ਮੰਡੀ ਗੋਬਿੰਦਗੜ੍ਹ ਦੇ ਫੋਕਲ ਪੁਆਇੰਟ ਦੇ ਨਜ਼ਦੀਕ ਪੁਲਿਸ ਅਤੇ ਲੁੱਟ-ਖੋਹ ਕਰਨ ਵਾਲੇ ਕਥਿਤ ਮੁਲਜ਼ਮ ਵਿਚਕਾਰ ਫਾਇਰਿੰਗ ਹੋਈ ਹੈ। ਘਟਨਾ ਸ਼ਾਮ ਉਸ ਸਮੇਂ ਵਾਪਰੀ ਜਦ ਪੁਲਿਸ ਕਥਿਤ ਮੁਲਜ਼ਮ ਨੂੰ ਲੁੱਟ-ਖੋਹ ਦੌਰਾਨ ਵਰਤੀ ਗਈ ਨਾਜਾਇਜ਼ ਪਿਸਤੌਲ ਦੀ ਰਿਕਵਰੀ ਕਰਨ ਲਈ ਦੱਸੀ ਥਾਂ ਤੇ ਲੈ ਕੇ ਪਹੁੰਚੀ ਸੀ, ਜਿੱਥੇ ਕਿ ਮੁਲਜ਼ਮ ਦੇ ਵੱਲੋਂ ਧਰਤੀ ਦੇ ਵਿੱਚੋਂ ਦੱਬੀ ਹੋਈ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਮੁਲਜ਼ਮ ਤੇ ਫਾਇਰ ਕੀਤਾ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਦੇ ਲਈ ਸਥਾਨਕ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਐਸਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਇਹ ਜੀ ਅ, ਬਾਰਾਂ ਤਾਰੀਖ ਦੀ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਥਾਣਾ ਗੋਬਿੰਦਗੜ੍ਹ ਦੇ ਵਿੱਚ ਇੱਕ ਇਤਲਾਹ ਆਈ ਸੀ ਕਿ ਅਰਬਾਜ਼ ਖਾਨ ਨਾਮ ਦੇ ਵਿਅਕਤੀ ਦੇ ਲੱਤਾਂ ਦੇ ਉੱਤੇ ਕਿਸੇ ਨੇ ਗੋਲੀ ਮਾਰੀ ਹੈ ਤੇ ਉਹਦੇ ਤੋਂ ਸੋਨੇ ਦੀ ਚੈਨ ਤੇ ਕਰੀਬ ਇੱਕ ਹਜ਼ਾਰ ਰੁਪਏ ਖੋਹ ਕੇ ਲੈ ਗਏ। ਇਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੇ ਸੀਨੀਅਰ ਅਫਸਰ ਡੀਐਸਪੀ ਸਾਹਿਬ ਤੇ ਐਸਐਚਓ ਤੇ ਇੰਚਾਰਜ ਸੀਆਈਏ ਤੁਰੰਤ ਹੀ ਜਾ ਕੇ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਇਮੀਡੀਏਟਲੀ ਜਿਹੜਾ ਇੰਜਰਡ ਪਰਸਨ ਸੀਗਾ ਉਹਨੂੰ ਅ, ਸ- ਅ, ਹਸਪਤਾਲ ਲੈ ਜਾ ਕੇ ਦਾਖਲ ਕਰਾਇਆ ਗਿਆ ਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਗਈ ਤੇ ਇਹਦੇ ਵਿੱਚ ਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਸ਼ਾਮਿਲ ਸਨ ਤੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਮਹਿਜ ਬਾਰਾਂ ਘੰਟਿਆਂ ਦੇ ਵਿੱਚ ਤਰਨਤਾਰਨ ਤੋਂ, ਉਹਦੇ ਚ ਤਿੰਨ ਸੀਗੇ, ਦੋ ਦੋਸ਼ੀ ਤਰਨਤਾਰਨ ਚੋਂ ਫੜ ਕੇ ਲੈ ਕੇ ਆ ਗਏ ਬਾਰਾਂ ਘੰਟਿਆਂ ਦੇ ਵਿੱਚ ਤੇ ਅੱਜ ਅ, ਉਹਨਾਂ ਨੂੰ ਜੱਜ ਸਾਹਿਬ ਦੇ ਉੱਤੇ ਪੇਸ਼ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ। ਉਹ ਜਿਹੜੇ ਦੋ ਦੋਸ਼ੀ ਸੀ ਉਹਨਾਂ ਦਾ ਨਾਮ ਸੀ ਸਨੀ ਤੇ ਮਨਪ੍ਰੀਤ ਤੇ ਉਹਨਾਂ ਚੋਂ ਜਿਹੜਾ ਮੇਨ ਜਿਹੜਾ ਅ, ਦੋਸ਼ੀ ਸੀਗਾ ਉਹ ਸੀਗਾ ਸਨੀ, ਜਿਹੜਾ ਮਾਸਟਰਮਾਈਂਡ ਸੀ। ਇਹ ਸਨੀ ਅ, ਨੇ ਸਾਨੂੰ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਜੀ ਉਸ ਨੂੰ ਜਿਹੜਾ ਵੈਪਨ ਤੋਂ ਫਾਇਰ ਕੀਤਾ ਸੀਗਾ ਉਸਨੇ ਹੀ ਵੈਪਨ ਦੱਬਿਆ ਸੀਗਾ ਤੇ ਉਸਨੇ ਪੁਲਿਸ ਨੂੰ ਕਿਹਾ ਸੀਗਾ ਜੀ ਉਹਦੇ ਬਾਰੇ ਉਹ ਰਿਕਵਰ ਕਰਾ ਦੇਗਾ ਵੈਪਨ ਤੇ ਉਹ ਪੁਲਿਸ।